ਪਰਮਿੰਦਰ ਕੌਰ ਦੀ ਰਚਨਾ ਚੰਗਾ ਨਹੀਂ ਲੋੜ ਤੋਂ ਵੱਧ ਸੋਚਣਾ। ਮਾਪੇ ਆਪਣੇ ਬੱਚਿਆਂ ਲਈ, ਵੱਡੇ ਬੱਚੇ ਆਪਣੇ ਛੋਟੇ ਭੈਣ ਭਰਾਵਾਂ ਲਈ, ਜਾਂ ਇੰਜ ਕਹੀਏ ਕਿ ਹਰ ਵੱਡਾ ਆਪਣੇ ਤੋਂ ਛੋਟੇ ਲਈ ਜਾਂ ਜਿਸ ਨੂੰ ਪਿਆਰ ਕਰਦਾ ਹੈ ਤੇ ਚਾਹੁੰਦਾ ਹੈ ਕਿ ਉਸ ਨੂੰ ਤੱਤੀ ਵਾ ਵੀ ਨਾ ਲੱਗੇ, ਉਹ ਉਸ ਨੂੰ ਆਪਣੀ ਜ਼ਿੰਦਗੀ ਦੇ ਤਜਰਬਿਆਂ ਅਨੁਸਾਰ ਸਲਾਹ ਦਿੰਦਾ ਹੈ। ਪਰ ਅੱਜ ਕੱਲ੍ਹ ਉਸ ਸਲਾਹ ਮਸ਼ਵਰੇ ਨੂੰ ਮੰਨਣ ਦੀ ਬਜਾਏ ਓਵਰ ਥਿੰਕਿੰਗ ਦਾ ਨਾਮ ਦੇ ਕੇ ਨਕਾਰ ਦਿੱਤਾ ਜਾਂਦਾ ਹੈ ਤੇ ਹਰ ਕੋਈ ਕਿਸੇ ਦੂਸਰੇ ਦੇ ਤਜਰਬੇ ਤੋਂ ਨਹੀਂ, ਸਗੋਂ ਆਪਣੇ ਖੁਦ ਦੇ ਤਜਰਬੇ ਤੋਂ ਹੀ ਸਿੱਖਣਾ ਚਾਹੁੰਦਾ ਹੈ। ਬਚਪਨ ਦੀ ਅਵਸਥਾ ਵਿੱਚ ਤਾਂ ਇਹ ਸੁਭਾਵਿਕ ਹੀ ਹੈ, ਕਿਉਂਕਿ ਬੱਚੇ ਅਕਸਰ ਮਾਂ-ਬਾਪ ਦੀਆਂ ਨਜ਼ਰਾਂ ਤੋਂ ਬਚਾ ਕੇ ਉਹ ਕੰਮ ਜ਼ਰੂਰ ਕਰਦੇ ਨੇ ਜੋ ਕਰਨ ਤੋਂ ਉਹਨਾਂ ਨੂੰ ਰੋਕਿਆ ਜਾਂਦਾ ਹੈ। ਜਦੋਂ ਨੁਕਸਾਨ ਹੋ ਜਾਂਦਾ ਹੈ ਤਾਂ ਫਿਰ ਉਹਨਾਂ ਨੂੰ ਸਮਝ ਆਉਂਦਾ ਹੈ ਕਿ ਮਾਂ-ਬਾਪ ਕਿਉਂ ਮਨ੍ਹਾ ਕਰ ਰਹੇ ਸਨ। ਇੱਕ ਵਾਰ ਇੱਕ ਛੋਟਾ ਬੱਚਾ ਵਾਰ-ਵਾਰ ਬਿਜਲੀ ਦੇ ਪਲੱਗ ਨੂੰ ਛੂਹਣ ਦੀ ਕੋਸ਼ਿਸ਼ ਕਰ ਰਿਹਾ ਸੀ। ਮਾਂ ਨੇ ਪਹਿਲਾਂ ਉਸ ਨੂੰ ਪਿਆਰ ਨਾਲ ਤੇ ਫਿਰ ਗੁੱਸੇ ਨਾਲ ਵੀ ਸਮਝਾਇਆ, ਪਰ ਫਿਰ ਵੀ ਬੱਚੇ ਨੇ ਮਾਂ ਦੇ ਓਹਲੇ ਹੁੰਦਿਆਂ ਹੀ ਉਸ ਪਲੱਗ ਵਿਚਲੀ ਜਗ੍ਹਾ ਤੇ ਉਂਗਲ ਪਾ ਦਿੱਤੀ ਤੇ ਕਰੰਟ ਲੱਗਣ ਤੇ ਘਬਰਾ ਕੇ ਉੱਚੀ ਉੱਚੀ ਰੋਣ ਲੱਗ ਪਿਆ। ਮਾਂ ਦੌੜੀ ਆਈ ਤੇ ਬੱਚੇ ਨੂੰ ਲੱਗੇ ਕਰੰਟ ਦੇ ਝਟਕੇ ਕਾਰਨ ਮਾਂ ਦਾ ਦਿਲ ਕੰਬ ਗਿਆ। ਨਮ ਅੱਖਾਂ ਨਾਲ ਬੱਚੇ ਨੂੰ ਗਲਵੱਕੜੀ ਪਾਉਂਦੀ ਹੋਈ ਬੋਲੀ, ਇਸੇ ਲਈ ਮੈਂ ਆਖ ਰਹੀ ਸੀ ਕਿ ਇੰਜ ਨਾ ਕਰ। ਬੱਚਾ ਇਹ ਗੱਲ ਕਰੰਟ ਲੱਗਣ ਤੋਂ ਬਾਅਦ ਸਮਝਿਆ। ਜਦੋਂ ਤੱਕ ਬਜ਼ੁਰਗਾਂ ਦੀ ਛਾਂ ਸਾਡੇ ਸਿਰ ਤੇ ਰਹਿੰਦੀ ਹੈ, ਉਦੋਂ ਤੱਕ ਉਹ ਸਾਨੂੰ ਸਿੱਖਿਆ ਵੀ ਦਿੰਦੇ ਨੇ ਤੇ ਗਲਤ ਜਾਂ ਨੁਕਸਾਨਦੇਹ ਕੰਮਾਂ ਨੂੰ ਕਰਨ ਤੋਂ ਵੀ ਰੋਕਦੇ ਨੇ ਤੇ ਟੋਕਦੇ ਵੀ ਨੇ, ਕਿਉਂਕਿ ਉਹਨਾਂ ਕੰਮਾਂ ਤੋਂ ਹੋਣ ਵਾਲੇ ਨੁਕਸਾਨ ਜਾਂ ਤਾਂ ਉਹ ਆਪਣੀ ਜ਼ਿੰਦਗੀ ਵਿੱਚ ਹੰਢਾ ਚੁੱਕੇ ਹੁੰਦੇ ਨੇ। ਉਹ ਚਾਹੁੰਦੇ ਹਨ ਕਿ ਉਹਨਾਂ ਦੇ ਬੱਚੇ ਉਸ ਨੁਕਸਾਨ ਤੋਂ ਬਚ ਜਾਣ, ਪਰ ਨਹੀਂ, ਬੱਚੇ ਤਾਂ ਬੱਚੇ ਹੀ ਹਨ, ਚਾਹੇ ਕਿੰਨੇ ਵੀ ਵੱਡੇ ਕਿਉਂ ਨਾ ਹੋ ਜਾਣ, ਉਹ ਸਭ ਕੁਝ ਆਪਣੇ ਤਜਰਬਿਆਂ ਤੋਂ ਹੀ ਸਿੱਖਣਾ ਚਾਹੁੰਦੇ ਨੇ। ਇੱਕ ਵਾਰ ਇੱਕ ਜਵਾਨ ਪੁੱਤਰ ਕਿਸੇ ਕੰਪਨੀ ਵਿੱਚ ਪੈਸਾ ਲਗਾ ਕੇ ਉਸ ਪੈਸੇ ਨੂੰ ਦੁੱਗਣਾ ਕਰਨਾ ਚਾਹੁੰਦਾ ਸੀ। ਉਸ ਦੇ ਪਿਤਾ ਨੇ ਉਸ ਨੂੰ ਸਮਝਾਇਆ ਕਿ ਮਿਹਨਤ ਦੀ ਕਮਾਈ ਨੂੰ ਖਰਾਬ ਨਾ ਕਰ, ਇਹ ਕੰਪਨੀਆਂ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਨੂੰ ਸਮੇਟ ਕੇ ਨੌ ਦੋ ਗਿਆਰਾਂ ਹੋ ਜਾਂਦੀਆਂ। ਪਰ ਪੁੱਤਰ ਸੋਚਦਾ ਕਿ ਬਾਪੂ ਨੂੰ ਕੀ ਪਤਾ ਨਵੇਂ ਜ਼ਮਾਨੇ ਦੀਆਂ ਸਕੀਮਾਂ ਦਾ, ਇਹ ਤਾਂ ਹਰ ਵੇਲੇ ਲੋੜ ਤੋਂ ਵੱਧ ਸੋਚਦਾ। ਦੂਸਰੇ ਲੋਕਾਂ ਦੀ ਦੇਖਾ ਦੇਖੀ ਪਿਤਾ ਦੇ ਮਨ੍ਹਾ ਕਰਨ ਦੇ ਬਾਵਜੂਦ ਉਸਨੇ ਕੰਪਨੀ ਵਿੱਚ ਪੈਸਾ ਲਗਾ ਦਿੱਤਾ ਤੇ ਮਹੀਨੇ ਬਾਅਦ ਕੰਪਨੀ ਸਾਰਾ ਪੈਸਾ ਲੈ ਕੇ ਰਫੂ ਚੱਕਰ ਹੋ ਗਈ। ਸਭ ਹੱਥ ਮਲਦੇ ਰਹਿ ਗਏ। ਉਸ ਵੇਲੇ ਪੁੱਤਰ ਨੂੰ ਬਾਪੂ ਦੀ ਕਹੀ ਗੱਲ ਯਾਦ ਆਈ ਤੇ ਪਿਤਾ ਨੂੰ ਪੁੱਛਦਾ ਕਿ ਤੁਸੀਂ ਪਹਿਲਾਂ ਹੀ ਨਤੀਜੇ ਬਾਰੇ ਕਿਵੇਂ ਜਾਣਦੇ ਸੀ? ਪਿਤਾ ਨੇ ਜਵਾਬ ਦਿੱਤਾ, ਪੁੱਤਰ ਜੀ, ਉਮਰ ਦਾ ਤਜਰਬਾ। ਪਰ ਅਫਸੋਸ, ਬੱਚੇ ਮਾਪਿਆਂ ਦੀ ਇਸ ਉਮਰਾਂ ਦੀ ਤਜਰਬੇ ਭਰੀ ਸਮਝ ਨੂੰ ਓਵਰ ਥਿੰਕਿੰਗ ਦਾ ਨਾਮ ਦੇ ਕੇ ਅਣਸੁਣਿਆ ਕਰ ਦਿੰਦੇ ਨੇ। ਤਜਰਬਾ ਤਾਂ ਇੱਕ ਪਲ ਦਾ ਵੀ ਹੈ ਵੱਡੇ ਮਾਇਨੇ ਰੱਖਦਾ, ਸਾਡੀ ਉਮਰ ਤੋਂ ਦੁੱਗਣਾ ਤਿੱਗਣਾ ਤਜਰਬਾ ਸਾਡੇ ਮਾਪਿਆਂ ਦਾ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਉਮਰ ਦੇ ਵੱਖ-ਵੱਖ ਪੜਾਵਾਂ ਤੇ ਸਾਡੇ ਨਾਲ ਵਾਪਰਦੀਆਂ ਹਨ, ਪਰ ਫਿਰ ਵੀ ਅਸੀਂ ਰਿਸਕ ਲੈਂਦੇ ਹਾਂ।
ਹਾਂ, ਇੱਕ ਗੱਲ ਜ਼ਰੂਰ ਹੈ ਕਿ ਬੱਚਿਆਂ ਦੇ ਮਨਾਂ ਵਿੱਚ ਮਾਪਿਆਂ ਦੁਆਰਾ ਸਮਝਣ ਸਮਝਾਉਣ ਦੀ ਇੱਕ ਉਮਰ ਹੱਦ ਨਿਸ਼ਚਿਤ ਹੋਈ ਹੁੰਦੀ ਹੈ। ਉਸ ਉਮਰ ਹੱਦ ਨੂੰ ਪਾਰ ਕਰਨ ਤੋਂ ਬਾਅਦ ਜੇ ਬਜ਼ੁਰਗਾਂ ਵੱਲੋਂ ਬੱਚਿਆਂ ਨੂੰ ਸਲਾਹ ਜਾਂ ਫਿਰ ਬਿਨਾਂ ਮੰਗੇ ਕੋਈ ਸੁਝਾਅ ਦਿੱਤੇ ਜਾਂਦੇ ਨੇ, ਤਾਂ ਫਿਰ ਉਹ ਬੱਚੇ ਤੰਗ ਆ ਕੇ ਮਾਪਿਆਂ ਦਾ ਨਿਰਾਦਰ ਕਰਦੇ ਨੇ, ਜਿਸ ਨਾਲ ਬੱਚਿਆਂ ਤੇ ਬਜ਼ੁਰਗਾਂ ਦੋਹਾਂ ਦੇ ਹੀ ਮਨਾਂ ਨੂੰ ਠੇਸ ਲੱਗਦੀ ਹੈ। ਇਹ ਉਮਰ ਹੱਦ ਹੈ ਜਦੋਂ ਬੱਚੇ ਵਿਆਹੇ ਜਾਂਦੇ ਨੇ ਤੇ ਖੁਦ ਮਾਂ-ਬਾਪ ਬਣ ਜਾਂਦੇ ਨੇ। ਸੋ ਅੱਜ ਦੇ ਇਸ ਕੰਪਿਊਟਰ ਯੁੱਗ ਦੇ ਵਿੱਚ ਬੱਚਿਆਂ ਦੀ ਜ਼ਿੰਦਗੀ ਦੇ ਪਹਿਲੇ ਦਸ ਤੋਂ ਬਾਰਾਂ ਸਾਲਾਂ ਵਿੱਚ ਬੱਚਿਆਂ ਨੂੰ ਨੈਤਿਕ ਕਦਰਾਂ ਕੀਮਤਾਂ, ਜਿਵੇਂ ਕਿ ਵੱਡਿਆਂ ਦਾ ਆਦਰ ਕਰਨਾ, ਛੋਟਿਆਂ ਨੂੰ ਪਿਆਰ ਕਰਨਾ, ਚੰਗੀ ਮਾੜੀ ਸੰਗਤ ਦੀ ਸਮਝ ਪੈਦਾ ਕਰਨਾ, ਨਿਮਰਤਾ, ਸਬਰ, ਸੰਤੋਖ, ਪਰਿਵਾਰ ਦੀ ਮਹੱਤਤਾ ਤੇ ਸਭ ਤੋਂ ਜ਼ਰੂਰੀ ਸਹਿਣਸ਼ੀਲਤਾ ਵਰਗੇ ਗੁਣਾਂ ਨਾਲ ਭਰਪੂਰ ਕਰਨਾ ਚਾਹੀਦਾ ਹੈ, ਤਦ ਹੀ ਉਹ ਸਮਝ ਸਕਣਗੇ।